ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਟਲ ਖੈਬਰ ਦੇ ਬਾਹਰ ਮੈਂ ਖੜਾ ਵਾਂ ਜੀ। ਇਸ ਵਕਤ ਮੀਂਹ ਕਾਫੀ ਪੈ ਕੇ ਹਟਿਆ ਵਾ। ਸਮਾਨ ਗੱਡੀ 'ਚ ਲੋਡ ਕਰ ਰਹੇ ਆ। ਹੋਟਲ ਇਹ ਆ ਵੀ ਕਾਫੀ ਵਧੀਆ ਹੋਟਲ ਆ। ਤੁਹਾਨੂੰ ਫੈਸਿਲਿਟੀਆਂ ਜਿਹੜੀਆਂ ਕਮਰੇ ਵਿੱਚ ਨਾ ਬਹੁਤ ਸਾਰੀਆਂ ਮਿਲਦੀਆਂ ਵਾ। ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਖਿਆਲ ਰੱਖਦੇ ਆ। ਸਾਨੂੰ ਇੱਥੋਂ ਤੱਕ ਬਰੱਸ਼, ਪੇਸਟ, ਜੋ ਵੀ ਨਿੱਕਰ ਸੁੱਕਰ ਹੁੰਦਾ ਵਾ, ਚਾਹ, ਕੌਫੀ ਤੁਸੀਂ ਆਪਣੇ ਆਪ ਸੈਲਫ ਮੈਨੇਜਮੈਂਟ ਕਰਕੇ ਤਿਆਰ ਕਰ ਸਕਦੇ ਜੀ। ਤੇ ਬਿਲਕੁਲ ਜਿਹੜਾ ਰਸਤਾ ਗੜ੍ਹਸ਼ੰਕਰ ਤੋਂ ਆਉਂਦਾ ਨਾ, ਸਾਹਮਣੇ ਦੇਖੋ ਫਾਟਕ ਆ, ਇੱਥੋਂ ਐਂਟਰ ਹੋਣਾ ਤੇ ਸਾਹਮਣੇ ਆ ਜਾਣਾ ਵਾ। ਤੇ ਇੱਥੋਂ ਇੱਧਰ ਨਾਲ ਹੀ ਬਸ ਅੱਧਾ ਕਿਲੋਮੀਟਰ ਤੇ ਗੁਰੂ ਘਰ ਆ, ਉੱਥੇ ਤੁਸੀਂ ਜਾ ਸਕਦੇ ਜੀ। ਹੁਣ ਅਸੀਂ ਆਪਾਂ ਚੱਲੇ ਆ ਜੀ ਆ ਵਿਰਾਸਤ-ਏ-ਖ਼ਾਲਸਾ। ਪਹਿਲਾਂ ਕੁਝ ਖਾ ਲਈਏ, ਫਿਰ ਵਿਰਾਸਤ-ਏ-ਖ਼ਾਲਸਾ, ਫਿਰ ਕਿਲ੍ਹਾ ਆਪਾਂ ਜਾਣਾ ਵਾ ਲੋਹਗੜ੍ਹ। ਉੱਥੋਂ ਹੁੰਦੇ ਹੋਏ ਫਿਰ ਆਪਾਂ ਆਪਣੀ ਘਰ ਦੀ ਜਰਨੀ ਜਿਹੜੀ ਹੈ ਵਾਪਸ ਸ਼ੁਰੂ ਕਰਾਂਗੇ। ਚਲੋ ਚਾਬੀ ਤੇਰੇ ਕੋਲ ਆ। ਖੋਲ
ਆ ਤਾਂ ਸਮਾਨ ਰੱਖੋ।
ਬਸ ਖੋਲ।
ਆ ਬੈਗ ਅੱਗੇ ਰੱਖੋ। ਆ ਪਿੱਛੇ ਰੱਖੋ। ਆ ਵਾਲਾ ਮੇਰਾ ਟਾਵਲ ਹੁਣ ਅੱਗੇ ਰੱਖਣਾ ਪੈਣਾ ਵਾ, ਟਾਵਲ ਤੇ ਆ ਜੁੱਤੀਆਂ ਆ ਅੱਗੇ ਰੱਖ ਲੈਣੇ ਥੋੜੀ ਜਿਹੀ ਟਾਵਲ ਹੋਰ ਇਹਦੇ ਵਿੱਚ ਹੋਰ ਥੋੜੀ ਥੋੜੀ। ਚੱਲ ਆ ਬਸ ਬਸ ਚੱਲ ਅੱਗੇ।
ਚਲੋ ਬੈਠੋ।
ਚੱਲ ਰਾਜੀ ਪੰਜ ਚੜਾ ਚੜਾ।
ਚਲੋ ਇਹ ਨਾ ਆ ਕਿਹੜੀ ਪਾਰਕ ਸੀ ਪੰਥੇ ਤੇ? ਗੁਰੂ ਨਾਨਕ ਪਾਰਕ, ਵਿਰਾਸਤੀ ਪਾਰਕ ਜਿਹੜੀ ਸੀ ਨਾ ਰੋਡ ਤੇ, ਉਹਦੇ ਨਾਲ ਹੀ ਆ। ਵਿਰਾਸਤ-ਏ-ਖ਼ਾਲਸਾ ਦੇ ਦਸ ਵਜੇ ਖੁੱਲ੍ਹਦਾ ਵਾ। ਗੱਡੀਆਂ ਇੱਥੇ ਲਾਈਨ ਲੱਗੀ ਆ। ਹੁਣ ਗੇਟ ਖੁੱਲ੍ਹੇ ਆ ਜੀ। ਹੁਣ ਹੌਲੀ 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 ਗੱਡੀਆਂ ਜਿਹੜੀਆਂ ਨਾ ਅੰਦਰ ਐਂਟਰ ਐਂਟਰ ਹੋਣਗੀਆਂ।
ਅੱਗੇ ਟਿਕਟ ਬਾਹਰੋਂ ਮਿਲਦੀ ਹੁੰਦੀ ਹੈ।
ਸੰਗਤਾਂ ਕਾਫੀ ਅੰਦਰ ਮਿਲਦੀ ਆ। ਅੰਦਰ ਕਾਊਂਟਰ ਲੱਗਾ ਹੁੰਦਾ ਵਾ, ਉੱਥੇ ਜਾਣਾ ਪੈਣਾ ਮਿੰਟੋ ਮਿੰਟੀ। ਇੱਥੇ ਹੁਣ ਪਰਚੀ ਗੱਡੀ ਲੱਗੂਗੀ, ਫਿਰ ਅੰਦਰ ਟਿਕਟ ਮਿਲੂਗੀ। ਕੇਵਲ ਪਾਸ ਬਣਦਾ ਜੇ ਫ੍ਰੀ ਵਿਰਾਸਤ-ਏ-ਖ਼ਾਲਸਾ ਦਾ, ਤੇ ਕੋਈ ਪੈਸਾ ਇਹਦਾ ਕੋਈ ਨਹੀਂ ਆ। ਆਹ ਇਹਦਾ ਸੋਹਣੇ ਸੋਹਣੇ ਸਟਰਕਚਰਾਂ ਵਾ ਜਿਹੜੀਆਂ ਆਈ ਕੈਚਿੰਗ ਬਣੀਆਂ ਹੁੰਦੀਆਂ ਵਾ। ਹੈਂ ਭਰਾ ਜੀ, ਇੱਥੇ ਪਾਸ ਚੈੱਕ ਹੋਣਗੇ ਤੇ ਅੰਦਰ ਐਂਟਰੀ ਹੋ ਜਾਏ। ਫੋਟੋਗ੍ਰਾਫੀ ਦਾ ਨਾ ਪਾਸ ਲੈਣਾ ਪੈਂਦਾ ਐਂਟਰੀ ਤੇ। ਅੱਗੇ ਜਾ ਕੇ ਵੇਖਦੇ ਆ ਕਿੱਥੇ ਮਿਲਦਾ ਵਾ। ਤੇ ਫਿਲਹਾਲ ਤੇ ਅਜੇ ਐਂਟਰੀ ਨਹੀਂ ਆਈ, ਆਉਂਦੀ ਆ ਤੇ ਫਿਰ ਪਾਸ ਲੈਂਦੇ ਆ। ਉਹ ਅੱਗੇ ਗੇਟ 'ਚ ਹੋਣੀ ਆ। ਹੂੰ, ਇੱਥੇ ਨਾ ਖਾਣ ਪੀਣ ਦਾ ਬਣਿਆ ਤੇ ਕੋਈ ਖਾ ਲਈਏ। ਇੱਥੇ ਵੇਖੀਏ ਕਿਹੜੀ ਕਿਹੜੀ ਚੀਜ਼ ਮਿਲਦੀ ਆ।
ਚੀਜ਼ਾਂ ਮਿਲਦੀਆਂ ਤੇ ਹੈਗੀਆਂ। ਚਲੋ ਆਲੂ ਆਲੂ ਪਰੌਂਠੇ ਹੈਗੇ ਆ ਭਰਾ, ਆਲੂ ਪਰੌਂਠੇ ਖਾ ਸਕਦੇ ਆਪਾਂ। ਹੂੰ ਇਹ ਮੇਨ ਕੰਪਲੈਕਸ ਹੈ ਜਿੱਥੇ ਖਾਣ ਪੀਣ ਦਾ ਵਾ। ਆਈਸਕ੍ਰੀਮ ਚਾਲੀ ਆ, ਛੋਲੇ ਭਟੂਰੇ ਅੱਸੀ ਆ, ਆਲੂ ਪੂਰੀ ਸੱਠ ਆ। ਆਈਸਕ੍ਰੀਮ ਇੱਥੇ ਦਸ ਰੁਪਏ ਦੀ ਵੀ ਹੈਗੀ ਆ। ਮੇਰਾ ਮਤਲਬ ਜਾਣ ਨਾਲੋਂ ਜੇ ਕਿਤੇ ਇੱਧਰ ਅੰਦਰ ਟਰੈਵਲ ਕਰਨਾ ਵਾ ਤੇ ਅੰਦਰ ਆਰਾਮ ਨਾਲ ਖਾਓ ਤੁਸੀਂ, ਨਾਲੇ ਸਾਫ਼ ਸੁਥਰਾ ਤੇ ਨਾਲੇ ਖੁੱਲ੍ਹੇ ਡੁੱਲੇ ਥਾਂ 'ਚ। ਫਿਰ ਆਪਾਂ ਉੱਤੇ ਜਾਂਦੇ ਹਾਂ ਖਾ ਪੀ ਕੇ ਸਵੇਰ ਦਾ ਭੋਜਨ।
ਆ ਸਾਹਿਬ ਬਣਾਏ ਨਾ ਕਿੰਨਾ ਵਧੀਆ ਲੱਗਦਾ।
ਓਹੋ,
ਆ ਸਾਰੇ ਬਣਾ ਲਓ ਦਰਬਾਰ ਦੀ ਵੀ। ਠੀਕ ਠੀਕ। ਸੰਗਤ ਦੌੜਨ ਦੀ ਆ। ਬਣ ਜਾਣਾ ਪੂਰਾ ਜੋ ਵੀ ਉੱਪਰ ਜਾ ਕੇ ਕੀ ਬਣ ਜਾਂਦਾ ਵਾ। ਹਾਂ, ਪਿੱਜ਼ਾ।
ਕਰ ਲਿਆ ਕਵਰ ਮੈਂ ਤੇ ਜਵਾਕ ਮਾਰਨ।
ਇਸ ਧਰਤੀ ਨੂੰ ਖਾਨਾ ਜੰਗੀ ਤੋਂ ਕੌਣ ਬਚਾ ਸਕਦਾ ਹੈ? ਹਿੰਦੂ ਤੇ ਕੁੱਟੇ ਹੋਣ, ਪਰ ਅਸੀਂ ਇਹ ਵੀ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ?
ਆਪਾਂ ਆ ਗਏ ਜੀ ਵਾਪਸ। ਥੋੜ੍ਹੇ ਬਹੁਤੇ ਦ੍ਰਿਸ਼ ਰਿਕਾਰਡ ਕੀਤੇ ਗਏ ਜਿੰਨੇ ਕੁ ਕੀਤੇ ਗਏ ਆ, ਪਰ ਪਾ- ਪਾਸ ਵਾਲਾ ਕੋਈ ਸਿਸਟਮ ਨਹੀਂ ਆ ਕਿਤੇ, ਕੋਈ ਪਾਸ ਪੂਸ ਨਹੀਂ ਬਣਾਉਂਦੇ, ਪ- ਧੱਕੇ ਨਾਲ ਹੀ ਜਿਹੜਾ ਦੋ ਚਾਰ ਫੋਟੋਆਂ ਲੈ ਕੇ ਲੈ ਗਿਆ। ਇੱਥੇ ਕਹਿੰਦੇ ਵੀ ਅੰਦਰ ਬਣਦਾ ਪਾਸ, ਪਰ ਪਾਸ ਨਹੀਂ ਬਣਦਾ। ਤੁਸੀਂ ਜਾ ਕੇ ਵੇਖਿਆ ਸੀ ਵੱਧ ਆ ਤੇ ਵੀਡੀਓ ਸਿਰਫ ਪੰਜ ਪਰਸੈਂਟ ਆ। ਹੁਣ ਆਪਾਂ ਜਾਣਾ ਵਾ ਇੱਥੋਂ ਕਿਲਾ ਲੋਹਗੜ੍ਹ, ਕਿਲਾ ਲੋਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਫਿਰ ਆਪਾਂ ਘਰ ਵਾਪਸ ਜਾਣਾ ਵਾ। ਤੇ ਤੇ ਆਹ ਵੀਡੀਓ ਇੱਥੇ ਸਮਾਪਤ ਕਰ ਦਈਏ ਨਾ।
ਆਹ ਰੇਲਵੇ ਫਾਟਕ ਆ ਜਾਂਦਾ ਵਾ ਬਿਲਕੁਲ ਨਾ ਬੱਸ ਸਟੈਂਡ ਤੇ, ਜਿਹੜਾ ਮੇਨ ਰੋਡ ਆ ਚੰਡੀਗੜ੍ਹ ਵਾਲਾ,
ਉਧਰ ਦੇ ਸਾਹਮਣੇ ਹੀ।
ਤੇ ਸਤਲੁਜ ਏਸੀ ਢਾਬਾ ਵਾ, ਉਹਦੇ ਲਾਗੇ ਹੀ ਮੋੜ ਮੁੜਦਾ ਵਾ ਤੇ ਅਸੀਂ ਜਾ ਸਕਦੇ ਅੱਧੇ ਕਿਲੋਮੀਟਰ ਤੇ ਆ।
ਮਿਲ ਗਿਆ ਬਾਬੀ ਕੀ ਕਰਦੇ?
ਹੁਣ ਅਸੀਂ ਦਰਸ਼ਨ ਕਰਨ ਲੱਗੇ ਆ ਕਿਲਾ ਲੋਹਗੜ੍ਹ ਦੇ।
ਬਾਬੀ ਦੁਬਾਰਾ ਮਿਲ ਗਿਆ, ਦੁਬਾਰਾ ਮਿਲ ਗਿਆ।
ਹਾਂਜੀ ਹਾਂਜੀ ਹਾਂਜੀ, ਖੁੱਲ ਗਿਆ ਫਾਟਕ।
ਮੈਨੂੰ ਤਾਂ ਉੱਧਰ ਆ ਅਨੰਦਪੁਰ, ਉੱਧਰ ਗਏ ਫਿਰ ਉੱਧਰ ਟੁਆਇਸ ਉੱਥੇ ਖਰੀਦੇ ਸੀ।
ਉਹ ਅੰਮ੍ਰਿਤਸਰ ਦਾਦੀ ਦਾ ਗੋਡੇ
ਹਾਂ ਹਾਂ ਨਹੀਂ, ਇਹ anandpursahib ਆ। ਹਾਂ, ਇਹ anandpursahib ਆ, ਅੰਮ੍ਰਿਤਸਰ ਨਹੀਂ ਹੈ ਇਹ। anandpur, Shrianandpur Sahib. ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਘਰ ਹੀ। ਹਾਂ
ਇੱਕ ਜੀ ਸੱਤਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਆਉਂਦਾ ਵਾ,
ਹਰ ਰਾਏ ਸਾਹਿਬ।
ਗੁਰੂ ਹਰਰਾਏ ਸਾਹਿਬ ਜੀ ਦਾ, ਤੇ ਇੱਦਾਂ ਹੀ ਰਸਤਾ ਅੱਗੇ ਜਾਂਦਾ ਵਾ। ਲੱਗਦਾ ਕਿਲ੍ਹੇ ਦਾ ਇਹੋ ਹੀ ਕਿਲ੍ਹਾ ਆ ਜੀ, ਕਿਲਾ ਲੋਹਗੜ੍ਹ।
ਮੈਂ ਕਿੱਦਾਂ ਪਾਣੀ ਕਿਲੇ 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 ਕਿਲੇ।
ਇਹ ਜੀ ਕਿਲਾ ਲੋਹਗੜ੍ਹ ਸਾਹਿਬ। ਇੱਥੇ ਕਾਰ ਪਾਰਕ ਕਰ ਰਹੇ ਨੇ ਸਾਹਮਣੇ, ਫਿਰ ਅੰਦਰ ਜਾਂਦੇ ਹਾਂ। ਆ ਚੁੱਕੇ ਹਾਂ ਜੀ ਕਿਲਾ ਲੋਹਗੜ੍ਹ ਸਾਹਿਬ, ਆਓ ਅੰਦਰ ਦਰਸ਼ਨ ਕਰਦੇ ਹਾਂ ਜੀ। ਇਹ ਉਹ ਥਾਂ ਸੀ ਜਦੋਂ ਖਾਲਸਾ ਫੌਜ ਜੰਗ ਲੜਦੀ ਤੇ ਜਿਹੜੀ ਹਥਿਆਰ ਸੀ, ਤੀਰ ਸੀ, ਢਾਲਾਂ ਸੀ, ਉਹ ਇੱਥੇ ਬਣਾਈਆਂ ਜਾਂਦੀਆਂ ਸੀ। ਆਹ ਥੋੜ੍ਹਾ ਜਿਹਾ ਨਾ ਕੀਤਾ ਗਿਆ ਵਾ, ਇਹਨੂੰ ਉਸੇ ਤਰ੍ਹਾਂ ਦੀ ਦਿੱਖ ਜਿਹੜੀ ਦੇ ਦਿੱਤੀ ਗਈ ਆ। ਇੱਧਰ ਪੱਥਰ ਵੀ ਹੈਗਾ ਵਾ ਤੇ ਇੱਧਰ ਆਪ ਦੇਖੋ ਉੱਦਾਂ ਦੀ ਕਿਲ੍ਹੇ ਵਰਗੀ ਦਿੱਤੀ ਗਈ ਹੈ, ਕਿਉਂਕਿ ਇਹ ਕਿਲ੍ਹਾ ਹੁੰਦਾ ਰਿਹਾ। ਇਸੇ ਕਿਲ੍ਹੇ ਦੇ ਅੰਦਰ ਨਾ ਭਾਈ ਬਚਿੱਤਰ ਸਿੰਘ ਜੀ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਸੀ ਅਤੇ ਜਿਹੜਾ ਊਧੇ ਸਿੰਘ ਸੀ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤਾ ਸੀ।
ਪਾਪਾ, ਉਹ ਵੇਖੋ,
ਇਹ ਜੀ ਆ ਇਹਦਾ ਇਤਿਹਾਸ ਹੋਰ ਵੀ ਲਿਖਿਆ ਵਾ।
ਮੈਂਗੋ ਪੱਕੇ
ਅੰਬ ਲੱਗੇ ਆ। ਰਾਜੇ ਧਿਆਨ ਨਾਲ ਡਿੱਗ ਨਾ ਪਈ।
ਚਲਾ ਪ੍ਰਭਰਾਜ।
ਪੰਜਾਂ ਕਿਲ੍ਹਿਆਂ ਵਿੱਚੋਂ ਨਾ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਤੋਂ ਬਾਅਦ ਇਹ ਕਿਲ੍ਹਾ ਦੂਜਾ ਕਿਲ੍ਹਾ ਵਾ, ਸਭ ਤੋਂ ਸੁਰੱਖਿਅਤ ਕਿਲ੍ਹਾ ਸੀ। ਇਸ ਸਥਾਨ 'ਤੇ ਗੁਰੂ ਜੀ ਵੱਲੋਂ ਸ਼ਸਤਰ ਬਣਾਉਣ ਦੀ ਫੈਕਟਰੀ ਸਥਾਪਿਤ ਕੀਤੀ ਸੀ। ਸਤਾਰਾਂ ਸੌ ਦੇ ਵਿੱਚ ਪਹਾੜੀ ਰਾਜਿਆਂ ਨੂੰ ਕਿਲ੍ਹਾ ਲੋਹਗੜ੍ਹ ਸਾਹਿਬ ਉੱਪਰ ਕਬਜ਼ਾ ਕਰਨ ਲਈ ਮਜ਼ਬੂਤ ਦਰਵਾਜ਼ੇ ਨੂੰ ਤੋੜਨੀ ਹਾਥੀ ਨੂੰ ਸ਼ਰਾਬ ਪਿਲਾ ਮੱਥੇ 'ਤੇ ਲੋਹੇ ਦੀਆਂ ਤਵੀਆਂ ਤੇ ਤਲਵਾਰਾਂ ਬੰਨ੍ਹ ਕੇ ਭੇਜਿਆ, ਪਰੰਤੂ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੀ ਕਿਰਪਾ ਸਦਕਾ ਨਾਗਣੀ ਬਰਛੇ ਨਾਲ ਉਹ ਮਸਤ ਹੱਥ ਸ਼ਰਾਬੀ ਹਾਥੀ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀ ਹੋਇਆ ਹਾਥੀ ਆਪਣੀਆਂ ਫੌਜਾਂ ਨੂੰ ਨੁਕਸਾਨ ਕਰਦਾ ਪਿੱਛੇ ਦੌੜ ਗਿਆ।
ਭਾਈ ਬਚਿੱਤਰ ਸਿੰਘ ਦੀ ਜਿੱਤ ਹੋਈ। ਇਸੇ ਦੌਰਾਨ ਹੀ ਭਾਈ ਬਚਿੱਤਰ ਸਿੰਘ ਬਹੁਤ ਜ਼ਖਮੀ ਹੋ ਗਏ ਅਤੇ ਫਿਰ ਉਹ ਕੋਟਲਾ ਨਿਹੰਗ ਖਾਂ ਕੋਲ ਜਿਹੜੀ ਅਗਲੀ ਸਾਖੀ ਜੁੜਦੀ ਹੈ ਵੀ ਉੱਥੇ ਰਾਤ ਰਹੇ ਅਤੇ ਬਾਅਦ 'ਚ ਬੀਬੀ ਮੁਮਤਾਜ਼ ਨਾਲ ਜਿਹੜਾ ਕਨੈਕਸ਼ਨ ਵੱਜਦਾ ਵਾ, ਉਹ ਅਗਲੀ ਗੱਲ ਆ। ਕੋਟਲਾ ਨਿਹੰਗ ਖਾਂ ਉੱਥੇ ਜਿੱਥੇ ਨਿਹੰਗ ਖਾਂ ਦਾ ਘਰ ਸੀ ਉੱਥੇ ਅਤੇ ਗੁਰਦੁਆਰਾ ਭੱਠਾ ਸਾਹਿਬ ਲਾਗੇ ਉੱਥੇ ਗੁਰਦੁਆਰੇ ਬਣੇ ਹੋਏ ਨੇ। ਛੱਕ ਛੱਕ ਕੇ ਆ ਜਾਏਗਾ। ਆਲੇ ਦੁਆਲੇ ਜਿਹੜੀ ਬਿਲਡਿੰਗ ਹੈ ਨਾ, ਲੈਂਟਰ ਲੱਗਦਾ ਪਿਆ, ਪਰ ਆਹ ਜਿਹੜਾ ਕੰਧਾਂ ਵਾ ਇਹ ਪੱਥਰਾਂ ਦੀਆਂ ਵਾ, ਕਿਉਂਕਿ ਗੁਰੂ ਸਾਹਿਬ ਤੋਂ ਬਾਅਦ 'ਚ ਬਹੁਤ ਨੁਕਸਾਨ ਉਠਾਇਆ ਸੀ ਕੌਮ ਨੇ। ਬਹੁਤ ਸਾਰੇ ਇਹਨਾਂ ਦੇ ਕਿਲ੍ਹੇ, ਗੁਰਦੁਆਰੇ, ਘਰਾਂ ਤੋੜ ਦਿੱਤੇ ਗਏ ਸੀ ਵੀ ਕਦੇ ਵਾਪਸ ਨਾ ਆਉਣ। ਮਗਰ ਵੀ ਪੱਥਰ ਦੇ ਆ। ਜੇ ਆਪਾਂ ਵੇਖੀਏ, ਉਹ ਵੇਖੋ ਪੁਰਾਤਨਤਾ ਬਹਾਲ ਆ, ਪਰ ਇਹ ਕਦੇ ਫੈਕਟਰੀ ਹੁੰਦੀ ਰਹੀ ਹੈ ਜੀ, ਤੀਰ ਬਣਦੇ ਰਹੇ ਇੱਥੇ ਬਹੁਤ ਭਾਰੀ ਮਾਤਰਾ। ਭਾਈ ਬਚਿੱਤਰ ਸਿੰਘ ਦੀ ਸਾਖੀ ਜਿਹੜੀ ਬਹੁਤ ਮਹੱਤਵਪੂਰਨ ਸਾਖੀ ਹੈ ਸਿੱਖ ਧਰਮ ਵਿੱਚ, ਉਹ ਇੱਥੇ ਬੀਤੀ ਹੈ ਜੀ। ਬੜੀ ਵੱਡੀ ਗੱਲ ਸੀ, ਛੋਟੀ ਮੋਟੀ ਗੱਲ ਨਹੀਂ ਸੀ। ਸਾਖੀ ਇੱਦਾਂ ਹੁੰਦੀ ਆ ਵੀ ਜਦੋਂ ਹਾਥੀ ਦਾ ਮੁਕਾਬਲਾ ਕਰਨ ਦੀ ਗੱਲ ਹੋਈ ਸੀ ਨਾ, ਤੇ ਬਿਧੀ ਚੰਦ ਭੱਜ ਗਿਆ ਸੀ, ਸਰੀਰ ਦਾ ਬੜਾ ਹੁੰਦਾ ਸੀ। ਬਿਧੀ ਚੰਦ ਭੱਜ ਗਿਆ ਸੀ ਅਤੇ ਬਾਅਦ 'ਚ ਗੁਰੂ ਸਾਹਿਬ ਨੇ ਇਸ਼ਾਰਾ ਕਰਤਾ ਭਾਈ ਬਚਿੱਤਰ ਸਿੰਘ ਵੱਲ ਕਿ ਸਾਡਾ ਬਚਿੱਤਰ ਬਚਿੱਤਰ ਸਿੰਘ ਮੁਕਾਬਲਾ ਕਰੂਗਾ ਹਾਥੀ ਦਾ। ਬਚਿੱਤਰ ਸਿੰਘ ਸਰੀਰ ਦਾ ਮਾੜਾ ਸੀ, ਪਰ ਥਾਪੜਾ ਤਗੜਾ ਹੋ ਗਿਆ ਸੀ। ਬਚਿੱਤਰ ਸਿੰਘ ਨੇ ਪਰਵਾਹ ਨਹੀਂ ਕੀਤੀ। ਫਿਰ ਗੁਰੂ ਸਾਹਿਬ ਨੇ ਨਾਗਣੀ ਬਰਛੀ ਸੀ, ਜਿਹੜਾ ਬਰਛਾ ਦਿੱਤਾ ਸੀ ਨਾਗਣੀ, ਅਤੇ ਉਹਦੇ ਨਾਲ ਕਿਹਾ ਸੀ ਮੁਕਾਬਲਾ ਕਰੋ। ਫਿਰ ਉਹਨਾਂ ਮੁਕਾਬਲਾ ਕੀਤਾ ਸੀ ਅਤੇ ਫਿਰ ਹਾਥੀ ਦਾ ਜਿਹੜਾ ਨਾ ਕੰਡਾ ਕੱਢਤਾ ਸੀ, ਆਪ ਜ਼ਖਮੀ ਹੋ ਗਏ ਬੜੇ।
ਚਲਾ ਫੜਿਆ ਉਹਦੇ ਕਰਵਾ ਦੂੰਗਾ ਤੇਰੇ ਕੋਲ।
ਉਹ ਸਾਖੀ ਅਗਲੀ ਵਾਰ ਸਾਹਿਬ ਬੀਬੀ ਮੁਮਤਾਜ਼ ਨਾਲ ਜਿਹੜੀ ਜੁੜਦੀ ਆ, ਕੋਟਲਾ ਨਿਹੰਗ ਖਾਂ। ਇੱਕ ਰਾਤ ਉੱਥੇ ਬੇਸੁਰਤ ਪਏ ਰਹੇ ਆ ਭਾਈ ਬਚਿੱਤਰ ਸਿੰਘ, ਬਾਅਦ 'ਚ ਉੱਥੇ ਉਹ ਸਰੀਰ ਉਹਨਾਂ ਛੱਡਿਆ ਵਾ। ਗੁਰੂ ਗੋਬਿੰਦ ਸਿੰਘ ਜੀ ਵੀ ਉੱਥੇ ਰਹੇ ਆ ਇੱਕ ਰਾਤ। ਅਤੇ ਇਹ ਆ ਵੀ ਗੁਰੂ ਦਾ ਥਾਪੜਾ ਜਿਹੜਾ ਜਿਹਨੂੰ ਮਿਲ ਜਾਂਦਾ ਨਾ, ਉਹ ਫਿਰ ਹਰ ਇੱਕ ਪ੍ਰਕਾਰ ਦੇ ਮੁਕਾਬਲੇ ਜਿਹੜੇ ਕਰ ਸਕਦਾ ਵਾ, ਤੇ ਜਿਹਨੂੰ ਥਾਪੜਾ ਨਹੀਂ ਮਿਲਦਾ ਉਹ ਕੁਝ ਨਹੀਂ ਕਰ ਸਕਦਾ। ਇਹ ਜੀ ਕਿਲ੍ਹਾ ਲੋਹਗੜ੍ਹ ਅਤੇ ਇੱਥੇ ਸਾਡੀ ਵੀਡੀਓ ਸਮਾਪਤੀ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਕੰਧਾਂ ਵੀ ਕਿਤੇ ਨਾ ਕਿਤੇ ਪੁਰਾਤਨਤਾ ਬਿਆਨ ਕਰਦੀਆਂ ਵਾ। ਇੱਦਾਂ ਦੇ ਪੱਥਰ ਲੱਗੇ ਆ। ਉਹ ਗਾਂਹ ਦੂਜਾ ਗੇਟ ਆ ਜਾਂਦਾ ਵਾ। ਇਹ ਸੁਰੱਖਿਅਤ ਕਿਲ੍ਹਾ ਮੰਨਿਆ ਜਾਂਦਾ ਸੀ, ਇਹ ਤਾਂ ਆਹ ਬੜਾ ਮਜ਼ਬੂਤ ਗੇਟ ਸੀ। ਹੁਣ ਫਿਰ ਉੱਦਾਂ ਹੀ ਲਾਇਆ ਗਿਆ ਜੇ ਮਜ਼ਬੂਤੀ ਨੂੰ ਮੁੱਖ ਰੱਖ ਕੇ।
ਲੜ ਪਈ ਬੰਦ ਪਵਰਾਜ ਨੂੰ ਫੜਾ ਬੰਦ।
ਬਾਜੇ ਪਾ।
ਰਾਜੇ ਫੜ।
ਬਾਜੇ ਲਪਾ ਪਾ ਪਾ ਨਹੀਂ।
ਉਹ ਵੇ ਕਿੱਦਾਂ ਬੈਠੇ ਪੰਤ, ਉਹ ਵੇ ਉਹ ਵੇ ਜਿੱਦਾਂ ਬੈਠਾ, ਜਿੱਦਾਂ ਹੈਡ ਹੁੰਦਾ ਵਾ। ਉਹ ਵੇਖੋ, ਉਹ ਬਾਂਸ ਤੇ ਸੈਨਿਕ, ਬਾਕੀ ਸੈਨਾ, ਉਹ ਇਹਨਾਂ ਦਾ ਕਿੰਗ,
ਹਾਂ, ਫਲ। ਆ ਕੁੱਤਾ ਕਿਉਂ ਭਜਾਉਂਦਾ ਵਾ?
ਬਾਕੀ ਸੈਨਿਕ।
ਇੱਕ ਇੱਕ ਦੇ ਦੋ।
ਡੋਗੀ ਵੀ ਹੈਗਾ ਵਾ,
ਕੁੱਤਾ ਭਜਾਈ ਜਾਂਦੇ ਵਾ।
ਉਹ ਖਾਣ ਦਿਆ ਵਾ।
ਕੁੱਤੇ ਨੂੰ ਭਜਾਓ ਯਾਰ।
ਹਾਏ ਮੰਗ।
ਅਸੀਂ ਬ੍ਰੇਕ ਲਾਈ ਆ ਇੱਥੇ ਨਾ, ਸੇਵਾ ਥੋੜ੍ਹੀ ਬਹੁਤੀ ਤੁਸੀਂ ਦੇ ਸਕਦੇ ਜੀ, ਕਿਉਂਕਿ ਸੜਕ ਦਾ ਕੰਮ ਜਿਹੜਾ ਵਾ ਕਾਰ ਸੇਵਾ ਵਾਲੇ ਆ ਆਪ ਕਰਨ, ਗੁਰਦੁਆਰੇ ਨੂੰ ਕਰਨੀ ਪੈਣ ਡੇ ਆ। ਕਿਲ੍ਹਾ ਆਨੰਦਗੜ੍ਹ ਸਾਹਿਬ ਸੜਕ ਬਣਾਉਣ ਦੀ ਸੇਵਾ ਜਿਹੜੀ ਆ ਉਹ ਲੈ ਰਹੇ ਨੇ। ਇੱਥੇ ਕਹਿੰਦੇ ਚਾਹ ਦਾ ਲੰਗਰ ਲੱਗਾ ਤੇ ਅਸੀਂ ਚਾਹ ਦਾ ਲੰਗਰ ਛਕ ਕੇ ਤੇ ਫਿਰ ਆਪਾਂ ਅੱਗੇ ਤੁਰਦੇ ਹਾਂ ਜੀ। ਸੜਕ ਦੀ ਸੇਵਾ ਚਾਰ ਲੇਨ ਪੁਲਾਂ ਦਾ ਉਦਘਾਟਨ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ anandpur ਸਾਹਿਬ ਵੱਲੋਂ। ਗੜ੍ਹਸ਼ੰਕਰ ਤੋਂ ਸ੍ਰੀ anandpur ਸਾਹਿਬ ਤੱਕ ਸੜਕ ਬਣਨ ਦਾ ਕੰਮ ਸ਼ੁਰੂ ਹੋ ਗਿਆ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਚੱਲਦੀ ਸੇਵਾ ਵਿੱਚ ਰੇਤਾ, ਬਜਰੀ, ਸੀਮਿੰਟ ਦੀ ਸੇਵਾ ਪਾਓ। ਇੱਥੇ ਨਾ ਜਿੰਨੇ ਜਾਂਦੇ ਨਾ ਸਾਰੇ ਕੋਈ ਕੋਈ ਦਸ, ਵੀਹ, ਤੀਹ, ਜਿ- ਜਿਹਦੇ ਕੋਈ ਜਿੰਨਾ ਕਰਦਾ ਬਲਦਾ ਵਾ, ਉਹ ਆਪਣੀ ਸੇਵਾ ਇੱਥੇ ਪਾ ਕੇ ਜਾਂਦਾ ਵਾ ਜੀ। ਇੱਥੇ ਇੱਦਾਂ ਸੇਵਾ ਵਾਸਤੇ ਖਲੋਤੇ ਆ ਤੇ ਚਾਹ ਦੇ ਦੇ ਪਕੌੜਿਆਂ ਦੇ ਲੰਗਰ, ਜੋ ਕਿ ਰੋਹ ਰੀਤਾਂ ਵਾ ਗੁਰੂ ਘਰ ਦੀਆਂ, ਉਹਦੇ ਮੁਤਾਬਕ ਚੱਲਦੇ ਰਹਿੰਦੇ ਆ ਜੀ। ਇਹ ਸੜਕ ਬਣਨੀ ਬਹੁਤ ਜ਼ਰੂਰੀ ਸੀ, ਕਿਉਂਕਿ ਹੋਲੇ ਮਹੱਲੇ 'ਤੇ ਬਹੁਤ ਜ਼ਿਆਦਾ ਭੀੜ ਪੈਂਦੀ ਹੈ ਜੀ ਸੰਗਤਾਂ ਦੀ। ਇਸ ਲਈ ਆਪਾਂ ਉਹ ਅੱਗੇ ਗੱਡੀ ਲਾਈ ਆ, ਹੁਣ ਇੱਥੇ ਆਏ ਸੀ।